ਹਾਂ ਉਹ ਹਾਂ ਵੀ ਦੱਸ ਦੱਸ ਮੈਂ ਗੋਲਡੀ ਆਂ ਵਿਕਰਮ ਰਾਹੀਂ ਬੋਲ ਰਿਹਾ ਨਹੀਂ ਹਾਂ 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 ਮੈਂ ਵਿਕਰਮ ਬੋਲ ਰਾਂ ਦੱਸ ਹਾਂ ਮੈਂ ਗੋਲਡੀ ਬੋਲ ਰਾਂ ਬਹੁਤ ਮੈਂ ਕਿਹਾ ਮਾਰਾ ਆਇਆ ਪਰ ਇੱਥੇ ਥੋੜੀ ਨਹੀਂ ਆਇਆ ਜੋ ਲਾਗਤ ਵਿਚਾਰੀ ਬਣੀ ਅੰਨੇ ਦੀ ਕਿ ਮੈਂ ਕਿਹਾ ਅਬ ਸੋਲਵ ਕਰ ਦਿੰਦੇ ਮਗਰ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮਰਨਾ ਮਾਰਤਾ ਹੈ ਨਹੀਂ ਫੇਰ ਕੋਈ ਅਜੇ ਰਾਣਾ ਮਾਰਤਾ ਬੋਲੇ ਮਾਰਤਾ ਕੋਈ ਆਪ ਦੇ ਹਿਸਾਬ ਨਾਲ ਹੀ ਤੁਸੀਂ ਆਪ ਹੀ ਬੰਦੇ ਕਰੀ ਜਾਂਦੇ ਹੋ ਮੈਂ ਤੁਹਾਨੂੰ ਪਤਾ ਤੈਨੂੰ ਹਾਂ ਕਿਵੇਂ ਕੀ ਅੰਕੀ ਚੋਕੀ ਠੀਕ ਕਰੀ ਜਾਂਦੇ ਹੋ ਜਿਹੜੇ ਮੁੰਡੇ ਜਿਹੜੀਆਂ ਮਾਰੀਆਂ ਕੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਤੂੰ ਬੰਦਿਆਂ ਦੀ ਗੱਲ ਕਰ ਮੇਰੀ ਠੀਕ ਹੈ ਆਹ ਜਿਹੜੀ ਬੰਦਿਆਂ ਦੀ ਗੱਲ ਨਹੀਂ ਨਾਂ ਗੱਲ ਨੂੰ ਕਹਾਂਗੇ ਮੁਖਵਰ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਦੋਸਤ ਹੋ ਰਹੇ ਕਿ ਬੇਵਕੂਫੀਆਂ ਨੇ ਜਿਹੜਾ ਅੰਕੀ ਮਰਿਆ ਪਹਾੜ ਦੇ ਚਾਹ ਪਹਾੜ ਦੇ ਚਾਹ ਤੇ ਮਰਿਆ ਉਹ ਕੰਦ ਬਣਾਉਂਦਾ ਬਟਾ ਉਹ ਦਲੇਰ ਸੀ ਠੀਕ ਹੈ ਨਾ ਕੀ ਗਾਂਢੂਆਂ ਨਾਲ ਯਾਰੀ ਹੁੰਦੀ ਹੈ ਬਰਾੜ ਸਾਹਿਬ ਆਪਾਂ ਤੇਰੇ ਗਾਂਢੂ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ ਵਿੱਚ ਬਹੁਤ ਲੱਗੀ ਬੜੀ ਫਿਰ

ਹਾਂ ਮੈਂ ਮੰਨ ਲਿਆ ਮੈਂ ਤੁਹਾਡੇ ਮਤੇ ਨਹੀਂ ਕੀਤਾ ਸੱਚੀ ਗੱਲ ਹੈ ਕਿ ਇਹ ਤਾਂ ਸ਼ੁਰੂ ਤੋਂ ਹੀ ਸੀ ਕਿ ਤਾਜੀ ਕੋਈ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਤੇਰਾ ਹਰ ਸਾਡਾ ਨਰਿੰਦਰ ਨਰੁੰਦਾ ਆਜਾਣਾ ਹੈਗਾ ਤੁਹਾਡਾ ਨਿਵੇਸ਼ ਹੈ ਕਿਦਾ ਬੰਦਾ ਸੁਗਾ ਬਸ ਗੱਤਾਂ ਨਹੀਂ ਕਰਦੇ ਅੱਤਵਾਦੀ ਵਾਲੇ ਜਿਹਨੇ ਕਹਿੰਦੇ ਉਹ ਕੋਈ ਕਿਹੜੇ ਨੇ ਐਂ ਪ੍ਰਦੀਪ ਦਾ ਇਹ ਕੌਣ ਐ ਅੱਜ ਵੀ ਇੱਕ ਪ੍ਰਦੀਪ ਮਾਰ ਕੇ ਮੈਂ ਅੱਜ ਵੀ ਕਿਤੇ ਮੇਟਾਉਂਦੇ ਵਿੱਚ ਪੱਕੀ ਨਹੀਂ ਸੀ ਠੀਕ ਹੈ ਤੁਹਾਨੂੰ ਹੀ ਪਤਾ ਠੀਕ ਹੈ ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਆਇਆ ਬਾਈ ਜੀ ਜਿੰਨੇ ਮੁਖਬਰ ਮਰਜ਼ੀ ਬਣਾ ਲਓ ਸਾਡੇ ਗਰੁੱਪ ਚ ਅਸੀਂ ਹਰ ਹੱਦ ਤੱਕ ਜਾਣ ਨੂੰ ਤਿਆਰ ਹੈ ਠੀਕ ਹੈ ਤੁਸੀਂ ਸਾਡੇ ਦੁਸ਼ਮਣਾਂ ਨੂੰ ਪਰਮਾਨੰਦਾ ਤੇ ਲਿਆ ਕੇ ਆ ਕੇਆ ਕਰਨਾਲ ਵਾਲੇ ਸਟਰਾ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ ਉਹ ਸਾਨੂੰ ਰੰਦੀ ਉਮਰ ਤੱਕ ਯਾਦ ਰਹੂਗੀ ਜੀ ਠੀਕ ਹੈ ਜਿਹੜਾ ਤੁਸੀਂ ਪਰਮਾਨੰਦ ਅੱਪੜ ਪਾਉਂਦੇ ਵਿੱਚ ਪਰਮਾਨੰਦ ਪਾਉਂਦੇ ਜਿਹੜਾ ਚਸਕਾ ਜਿਹੜੇ ਚਸਕੇ ਲੈ ਕੋਈ ਮੇਰੇ ਨਾਲ ਸਾਡੇ ਲਈ ਤੂੰ ਵੀ ਹੋ ਜਾ ਉਹ ਵੀ ਹੋ ਜਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਿਆ ਨਹੀਂ ਐਡੀ ਗੱਲ ਆ ਕਿ ਮੈਨੂੰ ਵੀ ਜਾਣਦਾ ਮੇਰੀ ਗੱਲ ਤੂੰ ਆਪ ਦਾ ਕੰਮ ਹੀ ਕਰੀਂ ਤੁਸੀਂ ਬਿਲਕੁਲ ਸਹੀ ਕੰਮ ਕਰਦੇ ਹੋ ਨੌਕਰੀ ਦੇ ਮੁਤਾਬਕ ਕਰਦੇ ਆ ਤੁਹਾਡੇ ਅਗਲੇ ਸਾਲ ਹੋ ਗਈ ਹਿੰਦੂ ਆਹੋ ਪਾਈ ਸਹੀ ਸਮਝਾਉਣ ਦੇ ਲਈ ਰਹਿਤਾ ਕਿ ਅਜੀ ਹਾਂ ਸਹੀ ਦਿਖਾਵਾਂਗੇ ਰਮਾਨ ਤੇ ਉਹਨਾਂ ਨੂੰ ਸਪੈਸ਼ਲ ਟ੍ਰੀਟਮੈਂਟ ਕਿਉਂ ਦਿੱਤਾ ਤੁਸੀਂ ਰਮਾਨ ਤੇ ਉਹਨਾਂ ਨੂੰ ਬਿਹਤਰ ਟ੍ਰੀਟਮੈਂਟ ਦੱਸੋ ਕੋਈ ਸਾਨੂੰ ਉਹਦੇ ਕਦੇ ਨਹੀਂ ਦਿੱਤਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਤੁਹਾਡੇ ਆਲੇ ਦੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਠੀਕ ਹੈ ਨਾ ਪਰ ਜੇ ਇਹ ਹਰ ਗਲਤੀ ਕਰਨੀ ਹੈ ਤਾਂ ਇੱਕ ਵਾਰ ਮੁਖਬਰ ਇਹਨੂੰ ਉਹ ਤੁਹਾਡੇ ਕਦੀ ਜਵਾਬ ਦੀ ਹੈ ਸਾਡਾ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋ ਗਲਤੀ ਤਾਂ ਵੀ ਬਿਲਕੁਲ ਨਹੀਂ ਬਖਸ਼ਾਂਗੇ ਠੀਕ ਹੈ ਨਾ ਅਸਾਂ ਰਾਜ ਦੀ ਜਿਹੜਾ ਨੰਬਰ ਵਿੱਚ ਰਾਜ ਵੀ ਬਹੁਤ ਫੋਲ ਆਈ ਨਜ਼ਰ ਆਇਆ ਇਸ ਨੂੰ ਮੈਂ ਹੀ ਕਰਦਾ ਦੋ ਨੰਬਰ ਹੈ ਤੁਹਾਨੂੰ ਇੰਨੀ ਗੱਲ ਕਹੀਦਾ ਪੁਲਿਸਿੰਗ ਕਰ ਰਹੇ ਹੋ ਨਿਰਪੱਖ ਕਰ ਲੋ ਇਹਨਾਂ ਚਿੱਟਿਆਂ ਸਾਜ਼ਲਰਾਂ ਨੂੰ ਤੁਸੀਂ ਸਪੰਸਰ ਕਰਦੇ ਹੋ ਪ੍ਰੋਪਰ ਇਨਰ ਨੂੰ ਇਹਨੇ ਜਿਹੜਾ ਆ ਗਿਆ 1000 ਰੁਪਏ ਬਾਟ ਕੇ ਬਿਵਾਦੇ ਨਹੀਂ ਆ ਗੱਲ ਸੁਣੋ ਮੇਰੀ ਮਨਾਸ ਹੀ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਤੈਨੂੰ ਪਹਿਲਾਂ ਪਤਾ ਹੀ ਨਹੀਂ ਕਿ ਕੰਮ ਨਹੀਂ ਕੁਛ ਨਹੀਂ ਦੀ ਫਰਦੀਪ ਆਲਾ ਫਿਰ ਆਰਪੀਜੀਸ਼ ਨਰੇਸ਼ ਆ ਗਿਆ ਇਹ ਤੂੰ ਤਮ ਸੀਗੇ ਆਪਣੀ ਗੱਲ ਨਹੀਂ ਸੀ ਉਹ ਬਾਈ ਜੀ ਡੋਟੇ ਵਿਕਰਮ ਬਰਾੜ ਸਾਹਿਬ ਵਿਕਰਮ ਬਰਾੜ ਦੇ ਵਿੱਚ ਸਿੰਘ ਵੀ ਲੱਗਦਾ ਤੇ ਜੇ ਪ੍ਰੇਮੀ ਮਾਰਦਾ ਤੇ ਅਸੀਂ ਹੱਤਿਆ ਲਤੀ ਹੋ ਗਏ ਤੁਸੀਂ ਨਹੀਂ ਗੁਰੂ ਕ੍ਰਾਂਤ ਸ਼ਾਮਾ ਮੂਰੇ ਮੱਥਾ ਟੇਕਦੇ ਜਾ ਕੇ ਇਹ ਪੁਲਿਸ ਦੀ ਆਇਆ ਸੀ ਇੰਟਰਪੋਲ ਆਇਆ ਕਿ ਨਾਮ ਆਇਆ ਸੀ ਪ੍ਰੇਮੀ ਦਾ ਹਟਾ ਕਰਨ ਦਾ ਠੀਕ ਹੈ ਨਾ ਪ੍ਰੇਮੀ ਛੱਡ ਆਰਪੀਜੀ ਦਾ ਕਿਉਂ ਕਰਾ ਫਿਰ ਇੰਟੈਲੀਜੈਂਸ ਨੇ ਉਹ ਨਰੇਸ਼ ਨੇ ਕਿਉਂ ਬੰਦੇ ਦੇ ਉੱਤੇ ਇਹਨਾਂ ਦਾ ਖਾਤਾ ਜਿਹੜਾ ਤੁਸੀਂ ਦੇਖਦੇ ਹੋ ਕੁਝ ਨਹੀਂ ਆ ਰਿਹਾ ਉਹਨੇ ਅੱਗੇ ਉੱਤੇ ਜਿਹੜੇ ਘੋੜੇ ਜਿੰਨੇ ਵੀ ਆ ਸਾਰੇ ਚਰਬੜਾ ਉਹ ਬੰਦ ਕਰੂ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਰੇਟ ਵਿੱਚ ਦੇ ਦਿੰਦੇ ਮਤਲਬ ਕੋਈ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਆ ਨਾ ਬਿਲਕੁਲ ਨਹੀਂ ਕਰਨਾ ਜੇ ਜੇ ਚਾਹਤ ਕੋਈ ਹੋਵੇ ਜੇ ਮਨ ਹੋ ਮਾ ਕੇ ਸਪੈਸ਼ਲ ਰੇਟ ਵਿੱਚ ਜਿਵੇਂ ਦੀ ਫੋਦੀ ਮਰਜ਼ੀ ਆ ਕਰੋ

ਕਰੇਸੰਗਾ ਕੰਮ ਕੀਤਾ ਨਹੀਂ ਚਲੋ ਅਸੀਂ ਤਾਂ ਚੰਗਾ ਕੋਈ ਨਹੀਂ ਕੀਤਾ ਹਣਾ ਅਸੀਂ ਪ੍ਰਿਆਗ ਦੇ ਮਾਰਤਾ ਕੋਈ ਨਹੀਂ ਅੱਜ ਆ ਗਿਆ ਸੀ ਉਹ ਸਾਹ ਅਸੀਂ ਇਹ ਜਿਹਨੂੰ ਸ਼ਹਿਰ ਬਣਾਇਆ ਹਾਂ ਹਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਸਾਫ਼ ਤੈਨੂੰ ਦੱਸਤਾ ਠੀਕ ਹੈ ਨਹੀਂ ਕਰ ਬਿੱਲ ਸੁਣੋ ਮਾਣ ਪਾਤੀ ਪਹਿਲਾਂ ਪਹਿਲਾਂ ਕੋਈ ਯਾਰ ਕਰਕੇ ਕਾਹ ਦੇ ਸ਼ਿਪਰਾ ਕੇ ਤੁਸੀਂ ਮੈਨੂੰ ਕੁੱਟੇ ਵਰਗੇ ਨਾ ਧੁੱਟੇ ਕੇ ਤੇਰੀ ਗੱਲ ਸੁਣ ਤਰੀਂ ਦਾ ਨਾ ਮੈਨੂੰ ਲੋੜ ਆ ਤੈਨੂੰ ਇਹ ਪਸੰਦ ਦੀ ਤੈਨੂੰ ਮੈਂ ਇਹਨਾਂ ਦਾ ਜਿਹੜਾ ਤੂੰ ਸਾਨੂੰ ਕੀ ਹੈ ਠੀਕ ਹੈ ਨਾ ਆ ਤੇ ਮੈਂ ਜਿਹੜੀ ਗੱਲ ਕਰ ਰਹੀ ਗੱਲ ਹੀ ਕਹਿ ਰਹੀ ਹਾਂ ਮੁਖਬਰ ਬਣਾਇਆਗੇ ਤੋੜ ਹਾਂਜੀ ਸਾਨੂੰ ਕੁਝ ਨਹੀਂ ਪਤਾ ਤੇ ਤੈਨੂੰ ਲੱਗਦਾ ਅਸੀਂ ਨਾ ਅਸੀਂ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਕਿ ਤੂੰ ਨਹੀਂ ਹਾਂ ਤੂੰ ਲੋਕਾਂ ਦੇ ਪੁੱਤ ਮਰਨ ਨਾਲ ਪੁੱਤ ਪੁੱਤ ਫਰਟ ਪੈਂਦਾ ਹੁੰਦਾ ਤਾਂ ਘਾਟਾ ਹੀ ਕੱਢਿਆ ਸੀ ਜੇ ਤੁਸੀਂ ਕਾਹਦੇ ਜੋਕੇ ਹੁੰਦੇ ਪੈਸੇ ਸਾਨੂੰ ਘਰ ਛੱਤ ਨਹੀਂ ਘਾਤੋਂ ਪੈਂਦੇ ਜੇ ਪੁਲਿਸ ਸਾਹਿਬ ਕੀ ਗੱਲ ਨਹੀਂ ਕਰਦੇ ਬਾਈ ਅਸੀਂ ਆਪਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾਵੇਂ ਕੋਈ ਗੱਲ ਨਹੀਂ ਦੇਖ ਲਾਂਗੇ ਆਪਾਂ ਛੰਦੀ ਕਰ ਜਾ ਕੇ ਜਦੋਂ ਭਰਾ ਮਾਰ ਕੇ ਉੱਥੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਪੁਲਸਾ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਸ ਵਰਤ ਕੀਤਾ ਤੁਸੀਂ ਕਿਹੜੇ ਕਿਹੜਾ ਭਰਾ ਮਾਰ ਕੇ ਮਾਰ ਕੇ ਗੁਰਬਾਲ ਨੂੰ ਇੰਡਸਟਰੀਅਲ ਏਰੀਆ ਚ ਆ ਕੇ ਮਾਰਕਿਆ ਝੂਠਾ ਤੈਨਾਂ ਤੁਹਾਨੂੰ ਇੱਕ ਸਬੂਤ ਨਹੀਂ ਮਿਲਿਆ ਟਾ

ਇਦਿ ਜ ਕੋਈ ਉਹ ਗੱਲ ਦੀ ਤੂੰ ਫੋਨ ਕਰਕੇ ਕੋਈ ਮਾਰਦਾ ਨਹੀਂ ਮਾਰਦਾ ਸਾਰਾ ਉਹ ਖਾਡੇ ਮੁਖਬਰ ਕੋਈ ਸਾਨੂੰ ਮੁਖਬਰਾਂ ਦੀ ਲੋੜ ਨਹੀਂ ਸਾਡੇ ਕੋਲ ਕੋਈ ਗੱਲ ਨਹੀਂ ਬਹੁਤ ਖੁਸ਼ ਆ ਠੀਕ ਹੈ ਨਾ